ਇੱਕ ਡਿਪਟੀ ਸਾਹਿਬ ਕੋਲ ਹੈ ਜੀ। ਅੱਛਾ ਜੀ। ਅੱਛਾ ਜੀ।
ਇਹਨਾਂ ਗੋਲੀਆਂ ਬਹੁਤ ਚਲਾਈਆਂ।
ਥੱਲੇ ਮਾਰੇ ਜੀ। ਮਾਈਕ ਔਨ ਕਰੀ।
ਭਾਈ, ਥੋੜਾ ਹੱਥ ਤਾਂ ਰੱਖਿਓ।
ਸਤਿ ਸ਼੍ਰੀ ਅਕਾਲ ਭਾਜੀ। ਮੇਰੇ ਫੈਰ ਮਾਰੇ ਇਹਨਾਂ ਨੇ। ਪੁਲਿਸ ਮੁਲਾਜ਼ਮ ਫੈਰ ਮਾਰੇ ਘਰ ਨਹੀਂ। ਗੱਲ ਕੁਛ ਨਹੀਂ, ਮੈਂ ਜੀ ਬਾਹਰ ਸੀਗਾ ਅੰਮ੍ਰਿਤਸਰ, ਠੀਕ ਹੈ ਜੀ। ਮੇਰੀ ਵਾਈਫ ਸੀ ਘਰੇ, ਬੱਚੇ ਸੀ ਘਰੇ ਜੀ। ਬੱਚੇ ਆਪਸ 'ਚ ਗਲੀ 'ਚ ਖੇਡਦੇ ਹੁੰਦੇ ਆ, ਠੀਕ ਹੈ ਜੀ। ਕੋਈ ਬੱਚਿਆਂ ਦੀ ਆਪਸ 'ਚ ਗੱਲ ਹੋਈ, ਬੇਟਾ ਮੇਰਾ 6 ਸਾਲ ਦਾ ਤੇ ਇਹਨਾਂ ਦੀ ਆਪਸ 'ਚ ਗੱਲ ਹੋਈ ਆ ਤੇ ਉਹ ਕਹਿੰਦਾ ਕਿ ਘਰ ਆ ਗਿਆ ਹਨਾ ਬੇਟਾ ਮੇਰਾ, ਮੰਮਾ ਨੂੰ ਕਹਿੰਦਾ ਕਿ ਮੰਮਾ ਗੱਲ ਹੋ ਗਈ ਆ, ਤੇ ਉਹ ਕਹਿੰਦੇ ਕੋਈ ਗੱਲ ਨਹੀਂ। ਇਹਦੀ ਮੰਮਾ ਦਾ ਫੋਨ ਆਇਆ ਹਨਾ ਭਾਬੀ ਨੂੰ, ਤੇ ਉਹ ਕਹਿੰਦੀ ਕਿ ਆਪਣੇ ਬੱਚੇ ਨੂੰ ਸੰਭਾਲ ਕੇ ਰੱਖੋ ਤੇ ਫਿਰ ਤੁਸੀਂ ਨਾ, ਕਿਉਂਕਿ ਜਦੋਂ ਅਸੀਂ ਵੇਖਿਆ ਇਹਨੂੰ ਕੁਛ। ਇਹਦੀ ਰਾਜੇ ਦੀ ਘਰ ਦੀ, ਜਿਹੜਾ ਇਹਦਾ ਮੁੰਡਾ ਆ ਸੁਰਿੰਦਰ ਦਾ, ਠੀਕ ਹੈ ਜੀ। ਚਲੋ ਉਹਨੇ ਇੰਨੀ ਗੱਲ ਕੀਤੀ, ਉਹ ਕਹਿੰਦੀ ਕਿ ਤੁਸੀਂ ਭਾਜੀ ਘਰ ਆ ਕੇ ਗੱਲ ਕਰ ਲਓ ਹਨਾ, ਤੁਸੀਂ ਫੋਨ ਤੇ ਵੱਧ ਘੱਟ ਬੋਲਣ ਦੇ ਹੋ। ਤੇ ਉਹ ਘਰ ਆ ਗਿਆ, ਇਹਦਾ ਦਾਦਾ ਆ ਗਿਆ ਘਰ, ਸੁਰਿੰਦਰ ਸਿੰਘ, ਉਹ ਘਰ ਆਇਆ ਆ। ਉਹ ਆ ਕੇ ਕਹਿੰਦਾ ਕਿ ਇਹ ਹਾਂ ਬੀਬਾ ਕੀ ਗੱਲ ਹੋਈ ਆ? ਤੇ ਉਹ ਕਹਿੰਦੀ ਅੰਕਲ ਤੁਸੀਂ ਅੰਦਰ ਆ ਜਾਓ, ਅੰਦਰ ਬਹਿ ਕੇ ਗੱਲ ਕਰ ਲਓ। ਨਹੀਂ, ਤੁਹਾਨੂੰ ਮੇਰਾ ਪਤਾ ਨਹੀਂ ਆ, ਅੱਗੇ ਮੈਂ ਗਲੀ 'ਚ ਗੋਲੀਆਂ ਚਲਾਈਆਂ ਕਿੰਨੀਆਂ, ਠੀਕ ਹੈ ਜੀ। ਇਹਦੇ ਪਹਿਲਾਂ ਪਰਚੇ ਕਢਾ ਕੇ ਵੇਖੋ, ਇਹਨੇ ਪਹਿਲਾਂ ਵੀ ਗਲੀ 'ਚ ਫੈਰ ਮਾਰੇ ਹੋਏ ਆ। ਚਲੋ ਇੰਨੀ ਗੱਲ ਹੋਈ ਆ। ਫਿਰ ਕਹਿੰਦਾ ਇਹ ਮੋਹਿਤ ਨੂੰ ਪੁੱਛੋ ਮੈਂ ਕਿੱਡਾ ਕੁ ਤਗੜਾ ਬਦਮਾਸ਼ ਆ, ਮੋਹਿਤ ਨੂੰ ਪਤਾ ਮੈਂ ਅੱਗੇ ਕਿੱਦਾਂ ਗੋਲੀਆਂ ਚਲਾਉਣਾ। ਤੇ ਇਹਨੇ ਮੇਰੇ ਕੰਨ ਨੂੰ ਫੋਨ ਲਾਤਾ ਜੀ। ਕਹਿੰਦਾ ਹਾਂ ਵੀ ਕੀ ਗੱਲ ਆ? ਮੈਨੂੰ ਫੋਨ ਤੇ ਬੋਲਿਆ। ਮੈਂ ਕਿਹਾ ਅੰਕਲ ਮੈਂ ਆਉਂਦਿਆ ਘਰ, ਠੀਕ ਆ। ਮੈਂ ਆ ਗਿਆ ਜੀ ਘਰ, ਆ ਕੇ ਵੇਖਿਆ ਇਹ ਉੱਤੇ ਚੜੇ ਦੇ ਸੀ ਤਿੰਨੇ ਹੀ, ਪਿਓ ਪੁੱਤ ਨੂੰਹ ਸਾਰੇ ਉੱਤੇ ਹੀ। ਮੇਰੇ ਕੋਲ ਬਗੈਰਾ ਵੀਡੀਓ ਪਈ ਆ, ਠੀਕ ਆ। ਮੈਂ ਇੱਥੋਂ ਤੁਰ ਕੇ ਗਿਆ ਵਾਂ, ਮੈਂ ਕਿਹਾ ਹਾਂ ਦੱਸ ਕੀ ਗੱਲ ਆ, ਠੀਕ ਆ। ਮੇਰੇ ਕੋਲ ਦਾਤਰ ਸੀ, ਠੀਕ ਆ। ਮੈਂ ਆਪਣੀ ਸੇਫਟੀ ਲਈ ਲੈ ਗਿਆ, ਮੇਰੇ ਕੋਲ ਕੋਈ ਵੈਪਨ ਕੁਛ ਨਹੀਂ ਹੈਗਾ। ਉੱਥੇ ਤੱਕ ਮੈਂ ਇਕੱਲਾ ਗਿਆ, ਮੇਰੇ ਨਾਲ ਸੱਜਣ ਸੀਗੇ ਮੇਰੇ, ਉਹ ਨਾਲ ਆਏ ਸੀਗੇ, ਠੀਕ ਆ। ਇਹ ਮੇਰੇ ਭਰਾ ਦੇ ਹੱਥੀਂ ਵੀ ਪਿਆ, ਇਹਨੇ ਮੇਰੇ ਮੁੜ ਕੇ ਇੱਟ ਮਾਰੀ ਆ ਕੋਠਿਓਂ ਹੀ, ਇਹਨੇ ਮੁੜ ਕੇ ਫੈਰ ਮਾਰੇ ਇਹਦੇ ਸੁਰਿੰਦਰ ਪਿਓ ਨੇ, ਤਿੰਨ ਫੈਰ ਮੇਰੇ ਮਾਰੇ ਆ, ਠੀਕ ਹੈ। ਥੱਲੇ ਤੋਂ ਮੁੜ ਕੇ ਫੇਰ ਫੈਰ ਮਾਰਨ ਲੱਗ ਪਿਆ। ਇਹਨੇ ਘੱਟੋ ਘੱਟ ਵੀ 10 ਤੋਂ 15 ਫੈਰ ਮਾਰੇ, ਛੇ ਖੋਲ ਮੇਰੇ ਕੋਲ ਆ, ਇੱਕ ਡਿਪਟੀ ਸਾਹਿਬ ਕੋਲ, ਲਲਿਤ ਕੁਮਾਰ ਜੀ ਕੋਲ, ਠੀਕ ਹੈ ਜੀ। ਤੇ ਕੰਮ ਇਹ ਸੁਨਿਆਰੇ ਦਾ, ਇਹਦੀ ਫਾਈਨਾਂਸ ਵੀ ਹੈ ਨਾਲ ਹੀ, ਠੀਕ ਹੈ ਜੀ। ਰੋਜ਼ ਸ਼ਾਮੀ ਡਰਿੰਕ ਕਰਕੇ ਵੱਧ ਘੱਟ ਬੋਲਦਾ ਆ, ਆਪਣਾ ਕੋਈ ਇਹਨਾਂ ਨਾਲ ਮਤਲਬ ਹੀ ਹੈ ਨਹੀਂ ਇੰਨਾ, ਠੀਕ ਹੈ। ਜੇ ਬੱਚਿਆਂ ਦੀ ਗੱਲ, ਤੂੰ ਬੱਚਿਆਂ ਦੀ ਗੱਲ ਮੁਕਾ ਲਾ ਯਾਰ, ਤੂੰ ਸਿਆਣਾ ਵਾ, ਦਾੜੀ ਤੇਰੇ ਚਿੱਟੀ ਆ, ਤੂੰ ਕੀ ਕਰਨ ਡਿਆ? ਤੂੰ ਜਨਾਨੀ ਨੂੰ ਘਰ ਹੱਥੀਂ ਪੈਣਾ, ਬੰਦੇ ਘਰ ਨਹੀਂ, ਇਹਦਾ ਮਤਲਬ ਹੀ ਨਹੀਂ ਬਣਦਾ ਜਨਾਨੀ ਨੂੰ ਹੱਥੀਂ ਪੈਣਾ।
ਜਦੋਂ ਮੈਂ ਆਇਆ, ਫਿਰ ਥੱਲੇ ਨਹੀਂ ਆਇਆ ਘਰੋਂ, ਫਿਰ ਬੰਦਿਆਂ ਨਾਲ ਗੱਲ ਕਰਦਾ। ਫਿਰ ਇਹਨੇ ਫੈਰ ਮਾਰਨੇ ਸ਼ੁਰੂ ਕਰਤੇ। ਮੁੜ ਕੇ ਇਹਨੇ ਕੋਠਿਓਂ ਇਹਨੇ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ, ਠੀਕ ਹੈ ਜੀ। ਇੱਟ ਮਾਰੀ ਆ ਲੱਤ ਤੇ ਵੱਜੀ, ਖੱਬੀ ਲੱਤ ਤੇ ਮੇਰੇ, ਆ ਪਿੱਠ ਤੇ ਵੇਖ ਲਓ, ਠੀਕ ਹੈ ਜੀ। ਉੱਤੋਂ ਇੱਟਾਂ ਮਾਰੀਆਂ, ਫੈਰ ਮਾਰੇ ਆ। ਬੰਦੇ ਨੌ ਮੇਰੇ ਸੱਜਣ ਆ, ਉਹਨਾਂ ਦੇ ਖੋਲ ਲੱਗੇ ਆ ਜੀ ਨਾਲ, ਠੀਕ ਹੈ, ਸ਼ਰਲੇ ਲੱਗੇ ਨਾਲ ਉਹਨਾਂ ਦੇ। ਇੱਕ ਖੱਬੇ ਮੋਢੇ ਤੇ ਆ, ਇੱਕ ਆ ਜੇ ਇਹਨਾਂ ਦੇ ਲੱਗਾ ਜੀ।
ਕਿੰਨੇ ਇੰਜਰਡ ਹੋਏ ਤੁਹਾਡੇ?
ਦੋ ਬੰਦੇ ਹੋਏ ਆ ਜੀ, ਠੀਕ ਹੈ ਜੀ। ਤੀਜਾ ਮੈਂ ਆਇਆ ਜੀ।
ਇੱਕ ਮੇਰੇ ਵੱਜਾ ਤੇ ਮਾਸ ਵਗੈਰਾ ਪਾੜਤਾ ਉਹਨੇ।
ਤੀਜਾ ਮੈਂ ਆਇਆ ਜੀ।
ਠੀਕ ਹੈ ਜੀ, ਦੂਜੀ ਪਾਰਟੀ ਉਹ ਮੌਕੇ ਤੇ ਭਾਜੀ ਗ੍ਰਿਫਤਾਰ ਹੋ ਗਈ?
ਹਾਂ, ਮੌਕੇ ਤੇ ਹੈਗੀ ਸੀਗੀ। ਡਿਪਟੀ ਸਾਹਿਬ ਨੂੰ ਮਿਲੇ ਨੇ, ਉਸੇ ਵੇਲੇ ਅੰਦਰ ਬੈਠੇ, ਮੁੜ ਕੇ ਪਤਾ ਨਹੀਂ ਕਿੱਥੇ ਚਲ ਗਏ ਆ ਜੀ।
ਮੇਰਾ ਨਾਂ ਸੁਖਦੀਪ ਕੌਰ ਆ ਤੇ ਇਹ ਮੇਰਾ ਬੱਚਾ ਗਲੀ 'ਚ ਖੇਲਦਾ ਪਿਆ ਸੀ। ਇਹ ਲੇਡੀ ਨੇ ਹਰ ਵਾਰੀ, ਤਿੰਨ ਚਾਰ ਵਾਰੀ ਹੋ ਗਈ ਆ, ਮੇਰੇ ਬੱਚੇ ਦੇ ਕਰਕੇ ਸਾਡੇ ਨਾਲ ਲੜਨ ਆਉਂਦੀ ਆ। ਤੇ ਇਹਦੇ ਹਸਬੈਂਡ ਨੇ ਪੀਤੀ ਸੀ, ਡਰਿੰਕ ਕੀਤੀ ਹੋਈ ਸੀ ਤੇ ਨਾਲ ਹੀ ਇਹਦੇ ਜੇਠ ਨੇ ਵੀ ਕੀਤੀ ਹੋਈ ਸੀ ਤੇ ਇਹਨੇ ਦੋਨੋਂ ਲੜਾਉਣ ਵਾਸਤੇ ਸਾਡੇ ਘਰ ਭੇਜਤੇ। ਤੇ ਮੈਨੂੰ ਫੋਨ ਕਰਕੇ ਕਹਿੰਦੀ ਆ, ਮੈਂ ਤੇ ਤੈਨੂੰ ਅੱਗੇ ਵੀ ਘੇਰ ਲੈਣਾ ਸੀ, ਉਦੋਂ ਮੌਕਾ ਨਹੀਂ ਮਿਲਿਆ, ਹੁਣ ਮੈਂ ਤੈਨੂੰ ਘੇਰਨ ਲੱਗੀ ਆ, ਹੁਣ ਮੈਂ ਆਪਣੇ ਬੰਦੇ ਨੂੰ ਲੈ ਕੇ ਆਉਣ ਲੱਗੀ ਆ ਤੇ ਤੂੰ ਵੀ ਕੱਢ ਆਪਣਾ ਬੰਦਾ ਬਾਹਰ।
ਕਿੰਨੀ ਗੱਲ ਕਿੰਨੇ ਗਈ?
ਉਹਨਾਂ ਦੀ ਲੇਡੀ ਨੇ, ਜਿਨ੍ਹਾਂ ਨੇ ਸਾਡੇ ਤੇ ਫਾਇਰ ਕੀਤੇ ਆ। ਉਹਨਾਂ ਨੇ ਆ ਕੇ ਇੱਥੇ ਸਾਡੇ ਫਾਇਰ ਕੀਤੇ ਸੀ ਸਾਡੇ ਘਰ। ਆ ਵੇਖੋ, ਮੇਰੇ ਇੱਥੇ ਇੱਟ ਮਾਰੀ ਇਹਨਾਂ ਨੇ। ਅਸੀਂ ਆਪਣਾ ਬਚਾਅ ਕਰਨ ਲਈ, ਸਿਰਫ ਮੇਰੇ ਪਾਪਾ ਸੀਗੇ ਤੇ ਮੇਰੇ ਹਸਬੈਂਡ ਸੀਗੇ। ਇਹਨਾਂ ਦੇ ਘਰੋਂ 30-40 ਬੰਦੇ ਆਏ ਸੀਗੇ। ਉਹਨਾਂ ਨੇ ਕਾਫੀ ਮੁੰਡੇ ਲੈ ਕੇ ਆਏ ਸੀਗੇ, 30-40 ਲੈ ਕੇ ਆਏ ਸੀਗੇ। ਤੇ ਆਹ ਵੇਖੋ ਮੇਰੇ ਕੰਨ ਤੇ ਇੱਟਾਂ। ਮੈਂ ਆਪਣੇ ਬੱਚੇ ਨੂੰ ਬਚਾ ਰਹੀ, ਉਹ ਆਪਣੇ ਪਾਪਾ ਨੂੰ ਬਚਾ ਰਿਹਾ ਸੀਗਾ ਕਿ ਪਾਪਾ ਤੁਸੀਂ ਅੰਦਰ ਆਓ, ਦਾਦੂ ਪਾਪਾ ਅੰਦਰ ਆਓ, ਤੇ ਮੈਂ ਇਹਨੂੰ ਫੜਦੀ ਪਈ। ਆਹ ਵੇਖੋ, ਮੇਰੇ ਇੱਟਾਂ ਵੀ ਮਾਰਿਆ ਨਾਲ ਹੀ ਮੇਰੇ। ਆਹ ਵੇਖੋ, ਮੈਂ ਪ੍ਰੈਗਨੈਂਟ ਵੀ ਹੈਗੀ ਹਾਂ ਤੇ ਨਾਲ ਸ਼ੀਸ਼ੇ ਵੀ ਤੋੜੇ ਉਹਨਾਂ ਨੇ ਤੇ ਨਾਲੇ ਆਹ ਵੇਖੋ, ਮੇਰੇ ਮੂੰਹ ਚੋਂ ਸਾਰਾ ਲਹੂ ਅੱਗੇ ਨਿਕਲਦਾ ਪਿਆ। ਆਹ ਵੇਖੋ, ਮੂੰਹ ਚੋਂ ਸਾਰਾ ਲਹੂ ਨਿਕਲਦਾ ਪਿਆ। ਇੰਨੀ ਇਹਨਾਂ ਨੇ ਹੱਦ ਕੀਤੀ ਨਾ, ਸਾਰੇ ਜਿੰਨੇ ਵੀ ਮੁੰਡੇ ਆਏ ਸੀ, ਸਾਰਿਆਂ ਨੇ ਡਰਿੰਕ ਕੀਤੀ ਹੋਈ ਸੀ ਤੇ ਅੱਗੋਂ ਗੰਦੀ ਤੋਂ ਗੰਦੀ ਗਾਲ ਇੰਨੀ ਇਹਨਾਂ ਨੇ ਕੱਢੀ ਨਾ ਕਿ ਜਿਹੜੀ ਅਸੀਂ ਸੁਣ ਨਹੀਂ ਸਕਦੇ ਸੀ। ਹਥਿਆਰ ਸੀ ਉਹਨਾਂ ਨੇ, ਐਡਾ ਵੱਡਾ ਮੁੰਡੇ ਨੇ, ਸੇਮ ਸਾਡੇ ਕੈਮਰੇ 'ਚ ਵੀ ਆਇਆ ਵਾ, ਐਡਾ ਵੱਡਾ ਉਹ ਵੀ ਫੜਿਆ ਸੀਗਾ, ਦਾਤਰ ਵੀ ਫੜਿਆ ਸੀਗਾ ਤੇ ਉਹਨਾਂ ਨੇ ਪਿਸਟਲ ਵੀ ਫੜੇ ਸੀਗੇ। ਮੁੰਡੇ ਜਿਹੜੇ ਬਗੈਤਾ ਬਾਹਰੋਂ ਲੈ ਕੇ ਆਏ ਸੀਗੇ, ਆਊਟਸਾਈਡਰ ਉਹ ਲੈ ਕੇ ਆਏ ਸੀਗੇ, ਉਹ ਵਾਲੇ ਮੁੰਡਿਆਂ ਨੇ ਦਾਤਰ, ਉਹ ਪਿਸਤੌਲਾਂ ਵੀ ਫੜੀਆਂ ਸੀ। ਉਹਨਾਂ ਕੋਲ ਕਿੱਡੇ ਵੱਡੇ ਪਿਸਟਲ ਸੀ, ਉਹਨਾਂ ਨੇ ਚਲਾਏ ਸਾਡੇ ਵੱਲ, ਸਾਡਾ ਦਰਵਾਜ਼ਾ ਵੀ ਭੰਨਿਆ ਉਹਨਾਂ ਨੇ ਜ਼ੋਰ ਜ਼ੋਰ ਦੀ।
ਇਸ ਨੀਅਰ ਅਬਾਊਟ 8 ਵਜੇ ਸਾਨੂੰ ਫੋਨ ਆਇਆ ਵੀ ਇੱਥੇ ਝਗੜਾ ਹੋ ਰਿਹਾ ਇੱਥੇ ਤੇ ਗੋਲੀਆਂ ਗੋਲੀਆਂ ਚੱਲੀਆਂ। ਇੱਕ ਇਹ ਖਵਾਸ ਸਨ of Mohit Bedi, ਵਾਸੀ ਗੁਰੂ ਨਾਨਕ ਨਗਰ ਭੁੱਲਰ ਰੋਡ ਤੇ ਇਹਨਾਂ ਦਾ ਆਪਸੀ ਬੱਚਿਆਂ ਦਾ ਝਗੜਾ ਹੋਇਆ ਵਾ ਤੇ ਮੌਕੇ ਤੇ ਪਹੁੰਚਿਆ, ਕੋਈ ਫਾਇਰ ਵਗੈਰਾ ਚੱਲੇ, ਵੈਰੀਫਾਈ ਕਰਨ।
ਤੇ ਕਿਹੜੀ ਜਗ੍ਹਾ ਝਗੜਾ?